ਵੇਖੋ, ਗੁਰਬਾਣੀ ਦਾ ਫਰਮਾਨ ਹੈ ਜੀ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੈ ਤਰਸ ਪਿਓਈ। ਮੈਨੂੰ ਨਿਮਾਣੇ ਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ ਝੋਲੀ ਭਰੀ ਹੈ। ਗੁਰੂ ਰਾਮਦਾਸ ਪਾਤਸ਼ਾਹ ਦੇ ਇੱਥੇ ਸ਼ੁਕਰਾਨਾ ਕਰਨ ਆਏ ਆ ਤੇ ਜਿਹੜੀ ਪਾਰਟੀ ਵੱਲੋਂ ਐਡੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਗੁਰੂ ਰਾਮਦਾਸ ਪਾਤਸ਼ਾਹ ਦੀ ਮਿਹਰ ਸਦਕਾ ਸਾਡੇ ਪਾਰਟੀ ਸੁਪਰੀਮੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਾਡੇ ਯੂਥ ਦੇ ਦਿਲਾਂ ਦੀ ਧੜਕਣ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ, ਮੇਰੇ ਵੱਡੇ ਵੀਰ ਐਸਓਆਈ ਦੇ ਕੋਆਰਡੀਨੇਟਰ ਸਰਦਾਰ ਗੁਰਪ੍ਰੀਤ ਸਿੰਘ ਜੀ ਰਾਜੂ ਖੰਨਾ ਜੀ ਨੇ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਗੁਰੂ ਰਾਮਦਾਸ ਪਾਤਸ਼ਾਹ ਦੀ ਮਿਹਰ ਸਦਕਾ ਸਭ ਕੁਝ ਪ੍ਰਾਪਤ ਹੋਇਆ। ਇਸ ਮਾਲਕ ਦੇ ਦਰ ਤੇ ਅਸੀਂ ਅੱਜ ਨਤਮਸਤਕ ਹੋ ਕੇ ਆਸ਼ੀਰਵਾਦ ਲੈਣ ਆਏ ਹਾਂ ਤੇ ਜਿਹੜੀ ਐਡੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਅੱਗੇ ਵੀ ਪ੍ਰਮਾਤਮਾ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਆਪ ਅੰਗ ਸੰਗ ਸਹਾਈ ਹੋ ਕੇ ਜਿਹੜੀ ਮਿਲੇ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਉਣ ਦੀ ਸਮੱਤ, ਬਲ, ਉਦਮ ਬਖਸ਼ਣ। ਇਸ ਕਰਕੇ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਦੇ ਅੱਜ ਸਾਰੇ ਭਰਾ ਰਲ ਕੇ ਨਤਮਸਤਕ ਹੋਣ ਆਏ ਹਾਂ। ਜਿਹੜੀ ਜ਼ਿੰਮੇਵਾਰੀ ਮਿਲੀ ਹੈ, ਬਹੁਤ ਵੱਡੀ ਹੈ। ਜ਼ਿੰਮੇਵਾਰੀ ਮਿਲਣ ਨਾਲ ਇਹ ਸਾਰੇ ਭਰਾ ਜਿਹੜੇ ਨਾਲ ਆਏ ਆ, ਇਹਨੂੰ ਨਿਭਾਉਣ ਦਾ ਜਿਹੜਾ ਮਾਲਕ ਨੇ ਉਦਮ ਵੀ ਆਪ ਬਖਸ਼ਣਾ ਤੇ ਸਾਰੇ ਭਰਾਵਾਂ ਦਾ ਸਹਿਯੋਗ ਵੀ ਬਹੁਤ ਜ਼ਰੂਰੀ ਹੈ। ਇਸ ਕਰਕੇ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਤੇ ਦਰ ਤੇ ਨਤਮਸਤਕ ਹੋ ਕੇ ਆਪਦੀ ਜਿਹੜੀ ਜ਼ਿੰਮੇਵਾਰੀ ਉਹਦੀ ਸ਼ੁਰੂਆਤ ਕਰਨ ਆਏ ਹਾਂ।
ਕਿਹੜੇ ਕਿਹੜੇ ਚੈਲੰਜਸ ਸਮਝਦੇ ਹੋ ਤੁਸੀਂ ਪੰਜਾਬ 'ਚ ਹੁਣ ਅੱਗੇ?
ਵੇਖੋ, ਪੰਜਾਬ ਦੇ ਵਿੱਚ ਸਾਰਿਆਂ ਤੋਂ ਵੱਡਾ ਤਾਂ ਲਾਅ ਐਂਡ ਆਰਡਰ ਦਾ ਜੀ। ਵੇਖੋ, ਕੋਈ ਵੀ ਦਿਨ ਮੈਨੂੰ ਲੱਗਦਾ, ਖਾਸ ਕਰਕੇ ਮਾਝੇ ਦੀ ਧਰਤੀ ਤੇ ਤਾਂ ਕੋਈ ਵੀ ਦਿਨ ਐਸਾ ਨਹੀਂ ਚੜ੍ਹਦਾ ਜਿੱਦਣ ਨਿੱਤ ਕਤਲੋ ਗਾਰਤ ਦੀਆਂ ਖਬਰਾਂ ਨੇ ਜਿਹੜੀਆਂ ਉਹ ਫਰੰਟ ਪੇਜ ਦਾ ਸ਼ਿੰਗਾਰ ਨਹੀਂ ਹੁੰਦੀਆਂ। ਸਾਰਿਆਂ ਤੋਂ ਵੱਡੀ ਤਾਂ ਲਾਅ ਐਂਡ ਆਰਡਰ, ਨਸ਼ਾ ਤੇ ਸਾਰਾ ਲੁੱਟਾਂ ਖੋਹਾਂ, ਇਹ ਸਾਰਾ ਜਿਹੜਾ ਮਤਲਬ ਨਾ ਇਹ ਅੱਜ ਆਪ ਨੂੰ ਸਭ ਤੋਂ ਵੱਡੇ ਚੈਲੰਜ ਹੈ। ਤੇ ਇਹ ਵੀ ਬੜਾ ਵੱਡਾ ਚੈਲੰਜ ਹੈ ਕਿ ਜਿਹੜਾ ਅੱਜ ਆਪਣਾ ਯੂਥ ਹੈ ਪੰਜਾਬ ਦੇ ਵਿੱਚੋਂ ਪ੍ਰਵਾਸ ਕਰਕੇ ਵਿਦੇਸ਼ਾਂ ਨੂੰ ਜਾ ਰਿਹਾ। ਅਸੀਂ ਇਹੋ ਜਿਹੀ ਇੱਕ ਨੀਤੀ ਐਜੂਕੇਸ਼ਨ ਦੇ ਵਿੱਚ ਆਪਦੇ ਪ੍ਰਧਾਨ ਜੀ ਨਾਲ ਸਲਾਹ ਮਸ਼ਵਰਾ ਕਰਕੇ ਇੱਕ ਇਹੋ ਜਿਹਾ ਕੈਰੀਅਰ ਕਾਉਂਸਲਿੰਗ ਸੈੱਲ ਬਣਾਉਣ ਦੀ ਗੱਲ ਕਰਾਂਗੇ, ਜਿੱਥੇ ਸਾਡੇ ਨੌਜਵਾਨ ਨੇ I A S, I P S, medical line ਦੇ ਵਿੱਚ ਇੱਥੇ ਰਹਿ ਕੇ ਤੇ ਆਪਦਾ ਇੱਥੇ ਫਿਊਚਰ ਬਣਾਉਣ। ਸੋ ਇਸ ਕਰਕੇ ਸਾਡੇ ਅੱਗੇ ਸਾਰਿਆਂ ਤੋਂ ਵੱਡਾ ਤਾਂ ਇਹੀ ਤਿੰਨ ਚਾਰ ਚੈਲੰਜ ਹੈ। ਇਹ ਵੀ ਬਹੁਤ ਵੱਡਾ ਜਿਹੜਾ ਸਾਡੇ ਵਾਸਤੇ ਚੈਲੰਜ ਹੈ, ਜਿਹੜਾ ਸਾਡੀ ਨੌਜਵਾਨੀ ਪ੍ਰਵਾਸ ਕਰਕੇ ਵਿਦੇਸ਼ਾਂ ਨੂੰ ਜਾ ਰਹੀ ਹੈ।
ਪੰਜਾਬ ਬਚਾਓ ਯਾਤਰਾ ਕੀਤੀ ਜਾ ਰਹੀ ਹੈ ਅਕਾਲੀ ਦਲ ਵੱਲੋਂ, S O I ਦਾ ਕਿਸ ਤਰੀਕੇ ਦਾ ਸਹਿਯੋਗ ਰਹੇਗਾ?
ਵੇਖੋ, ਪਾਰਟੀ ਵੱਲੋਂ ਜਿਹੜੀ ਵੀ ਜ਼ਿੰਮੇਵਾਰੀ ਦਿੱਤੀ ਜਾਊਗੀ, ਐਸਓਆਈ ਪਹਿਲਾਂ ਵੀ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਲਈ ਢਾਲ ਬਣ ਕੇ ਕੰਮ ਕਰਦਾ ਰਿਹਾ। ਸਾਡੀ ਹਾਈ ਕਮਾਂਡ ਵੱਲੋਂ ਜਿਹੜੀ ਵੀ ਐਸਓਆਈ ਵੱਲ ਨੂੰ ਐਸਓਆਈ ਨੂੰ ਡਿਊਟੀ ਦਿੱਤੀ ਜਾਏਗੀ, ਐਸਓਆਈ ਪੂਰੀ ਸਾਰੇ ਵੀਰਾਂ ਦੇ ਸਹਿਯੋਗ ਨਾਲ ਤਨਦੇਹੀ ਨਾਲ ਨਿਭਾਵਾਂਗੇ। ਵੇਖੋ, ਪਾਰਟੀ ਦੀ ਤਨਦੇਹੀ, ਪਾਰਟੀ ਦੀ ਜਿਹੜੀ ਚੜ੍ਹਦੀ ਕਲਾ ਵਾਸਤੇ ਅੱਜ ਸਾਡੇ ਜਿੰਨੇ ਵੀ ਵਿੰਗ ਨੇ ਉਹਨਾਂ ਸਾਰਿਆਂ ਨੂੰ ਡਟਵੀਂ ਮਿਹਨਤ ਕਰਨੀ ਪੈਣੀ ਹੈ, ਤਾਂ ਜੋ ਜਿਹੜਾ ਸਾਡੀ ਪਾਰਟੀ ਹੈ ਝੂਠ ਦਾ ਜਿਹੜਾ ਸ਼ਿਕਾਰ ਹੋ ਕੇ ਲੋਕਾਂ ਨੇ ਜਿਵੇਂ ਝੂਠ ਪਰੋਸਿਆ ਲੋਕਾਂ ਨੂੰ, ਸਟੂਡੈਂਟਸ ਨੇ, ਸਾਡੇ ਨੌਜਵਾਨ ਨੇ, ਉਹਨਾਂ ਨੂੰ ਜਾਗਰੂਕ ਵੀ ਕਰਾਂਗੇ ਤੇ ਸੱਚਾਈ ਸਾਹਮਣੇ ਲਿਆ ਕੇ ਪਾਰਟੀ ਵੱਲੋਂ ਜਿਹੜੀ ਵੀ ਸਾਨੂੰ ਡਿਊਟੀ ਦਿੱਤੀ ਜਾਊਗੀ ਪੂਰੀ ਤਨਦੇਹੀ ਨਾਲ ਨਿਭਾਵਾਂਗੇ।
ਭਗਵੰਤ ਮਾਨ ਸਾਹਿਬ ਕਹਿੰਦੇ ਤੇਰਾਂ ਜ਼ੀਰੋ ਨਾਲ ਜਿੱਤਾਂਗੇ ਅ, ਲੋਕ ਸਭਾ।
ਚਲੋ ਵੇਖੋ ਜੀ, ਤੇਰਾਂ ਜ਼ੀਰੋ ਉਹਨਾਂ ਨੇ ਕੀਤਾ, ਜ਼ੀਰੋ ਆਪਦੇ ਆਪ ਨੂੰ ਨਹੀਂ ਕਿਹਾ ਤੇ ਤੇਰਾਂ ਦੂਜੀਆਂ ਪਾਰਟੀਆਂ ਲਈ ਨਹੀਂ ਕਿਹਾ। ਭਗਵੰਤ ਮਾਨ ਦੇ ਕਹਿਣ ਨਾਲ ਵੇਖੋ ਜੀ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the situation ਕੀ ਹੈ, ਨਸ਼ੇ ਦੀ ਹਾਲਾਤ ਕੀ ਹੈ, ਠੀਕ ਹੈ।
ਜਿਹੜੇ ਪੰਜਾਬ ਦੇ ਵਿੱਚ ਨਿੱਤ ਦਿਨ ਕਤਲੋ ਗਾਰਤ ਹੋ ਰਹੀ ਹੈ, ਲੋਕਾਂ ਨੂੰ ਝੂਠ ਪਰੋਸ ਕੇ ਜਿਹੜਾ ਠੱਗਿਆ ਗਿਆ, ਜੇ ਅੱਜ ਵੀ ਭਗਵੰਤ ਮਾਨ ਸਾਹਿਬ ਐਡੇ ਕੌਨਫੀਡੈਂਸ ਦੇ ਵਿੱਚ ਤੇਰਾਂ ਜ਼ੀਰੋ ਦੀ ਗੱਲ ਕਰਦੇ ਤਾਂ ਮੈਨੂੰ ਲੱਗਦਾ ਵੀ ਇਹ ਇੱਕ ਹਾਸੋਹੀਣੀ ਗੱਲ ਹੈ।
ਲਾਸਟ ਸਵਾਲ ਹੈ ਜੀ ਕਿ ਰਾਹੁਲ ਗਾਂਧੀ ਤੇ ਮਾਮਲਾ ਦਰਜ ਹੋਇਆ ਜੀ, ਕੀ ਲੱਗਦਾ ਹੈ ਕਿ ਸਿਆਸਤ ਹੁਣ ਪਰਚਿਆਂ ਤੋਂ ਕੀ ਰਹਿ ਗਈ ਹੈ? ਜੇ ਅਕਾਲੀ ਦਲ ਆਵਾਜ਼ ਚੁੱਕਦੀ ਹੈ ਤਾਂ ਵੀ ਮਾਮਲੇ ਦਰਜ ਹੁੰਦੇ ਆ, ਜੇਕਰ ਕਾਂਗਰਸ ਆਵਾਜ਼ ਚੁੱਕਦੀ ਤਾਂ ਵੀ, ਚਾਹੇ ਉਹ ਬੀਜੇਪੀ ਹੋਵੇ ਸੱਤਾ 'ਚ, ਚਾਹੇ ਆਮ ਆਦਮੀ ਪਾਰਟੀ ਹੋਵੇ।
ਵੇਖੋ, ਜਿਹੜੀ ਪਰਚਿਆਂ ਦੀ ਰਾਜਨੀਤੀ ਹੈ ਜੀ, ਹਮੇਸ਼ਾ ਹੀ ਮਾੜੀ ਹੁੰਦੀ ਹੈ। ਪਰਚਿਆਂ ਦੀ ਰਾਜਨੀਤੀ ਮਾੜੀ। ਹਾਂ, ਠੀਕ ਹੈ, ਜੇ ਕੋਈ ਗੁਨਾਹਗਾਰ ਹੈ ਉਹਦੇ ਤੇ ਪੋਲੀਟੀਕਲ ਜਿਹੜਾ ਉਹਦੇ ਪੋਲੀਟੀਕਲ ਕੋਈ ਪਰਚਾ ਨਹੀਂ ਹੋਣਾ ਚਾਹੀਦਾ। ਹਾਂ, ਜਿਹੜਾ ਦੋਸ਼ੀ ਹੈ ਉਹਦੇ ਤੇ ਬਿਲਕੁਲ ਜਿਹੜੀ ਬਣਦੀ ਕਾਰਵਾਈ ਕਰਨੀ ਚਾਹੀਦੀ, ਪਰ ਸਿਆਸਤ ਦਾ ਜਿਹੜਾ ਮਿਆਰ ਹੈ ਇੰਨਾ ਗੰਦਲਾ ਨਹੀਂ ਕਰਨਾ ਚਾਹੀਦਾ ਕਿ ਆਪਾਂ ਇੱਕ ਪੋਲੀਟੀਕਲ ਜਿਹੜਾ ਬੰਦਾ ਆਪਣਾ ਵਿਰੋਧੀ ਹੈ ਉਹਦੇ ਤੇ ਆਪਦੀ ਕਿਸੇ ਮਾਈਲੇਜ ਲਈ ਜਾਂ ਆਪਾਂ ਰਾਜਨੀਤੀ ਦਾ ਮਿਆਰ ਇੰਨਾ ਦੇਖਦੀ ਹੈ ਕਿ ਉਹਦੇ ਤੇ ਪੋਲੀਟੀਕਲ ਪਰਚੇ ਕਰੀਏ। ਇਸ ਚੀਜ਼ ਤੋਂ ਮੈਨੂੰ ਲੱਗਦਾ ਕੋਈ ਵੀ ਪਾਰਟੀ ਹੈ ਇਹ ਬਚਣਾ ਚਾਹੀਦਾ।
Thank you sir.